ਹਾਂਜੀ, ਸੰਗਤਾਂ ਦਾ ਭਾਰੀ ਰਸ ਦੇਖ ਸਕਦੇ ਹੋ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ ਸ਼ਹੀਦਾਂ ਦੀ ਧਰਤੀ ਤੇ, ਜਿਸ ਜਗ੍ਹਾ ਤੇ ਸ਼ਹਾਦਤਾਂ ਹੋਈਆਂ ਨੇ ਛੋਟੇ ਸਾਹਿਬਜ਼ਾਦਿਆਂ ਦੀਆਂ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਕਰੋ ਜੀ ਦਰਸ਼ਨ ਇਸ ਸਥਾਨ ਤੇ, ਜਿਸ ਜਗ੍ਹਾ ਤੇ ਨਾ ਗੁਰਦੁਆਰਾ ਸ੍ਰੀ ਅੱਜ ਫਤਿਹਗੜ੍ਹ ਸਾਹਿਬ ਆ ਤੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚ ਰਹੀ ਹੈ। ਤੁਸੀਂ ਵੇਖ ਸਕਦੇ ਹੋ, ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚ ਕੇ ਨਮਸਤਕ ਹੋ ਰਹੀ ਹੈ ਇਸ ਸਥਾਨ ਤੇ, ਸ਼ਹੀਦਾਂ ਦੀ ਧਰਤੀ ਤੇ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ। ਹਾਂਜੀ, ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਹਾਂਜੀ, ਦੇਖੋ ਜੀ, ਬਹੁਤ ਇੰਤਜ਼ਾਮ ਕੀਤਾ ਗਿਆ ਸੇਵਾਦਾਰਾਂ ਵੱਲੋਂ, ਜਿਵੇਂ ਕਿ ਸੇਵਾਦਾਰ ਵੀ ਸਾਡੇ ਨਾਲ ਸੇਵਾ ਕਰ ਰਹੇ ਨੇ, ਸੰਗਤਾਂ ਨੂੰ ਰੋਕ ਰੋਕ ਕੇ, ਬੈਰੀਅਰ ਲਗਾ ਕੇ ਨਾ, ਰੋਕ ਰੋਕ ਕੇ ਥੋੜ੍ਹੇ ਥੋੜ੍ਹੇ ਕਰਕੇ ਕੱਢ ਕੇ ਲੰਘਾ ਰਹੇ ਨੇ ਅੱਗੇ, ਆਰਾਮ ਨਾਲ ਮੱਥਾ ਟਿਕਾ ਰਹੇ ਨੇ ਇਹਨਾਂ ਨੂੰ ਵੀ, ਕਿਉਂਕਿ ਧੱਕਾ ਨਾ ਵੱਜੇ, ਸੰਗਤ ਬਹੁਤ ਜ਼ਿਆਦਾ ਏ। ਜਿਵੇਂ ਕਿ ਸੇਵਾਦਾਰ ਬਾਈ ਨੇ, ਵੀਰ ਨੇ ਸੇਵਾ ਕਰ ਰਹੇ ਨੇ, ਸੇਵਾ ਵਾਹਿਗੁਰੂ ਜੀ ਇਹਨਾਂ ਦੇ ਲੇਖੇ ਲਾਵੇ। ਹਾਂਜੀ, ਜਿਹੜੇ ਵੀਰ ਸੇਵਾ ਕਰ ਰਹੇ ਨੇ, ਵਾਹਿਗੁਰੂ ਇਹਨਾਂ ਪਰ ਮਿਹਰ ਭਰੇ ਹੱਥ ਰੱਖਣ। ਜਿਵੇਂ ਇਹ ਬਾਈ ਉਹਨਾਂ ਦੇ ਸ਼ਰਟਾਂ ਪਾਈ ਨੇ ਇਸੇ ਰੰਗ ਦੀਆਂ, ਸੇਵਾਦਾਰ ਨੇ ਵੀਰ ਸਾਰੇ ਇਹ। ਹਾਂਜੀ, ਤੁਸੀਂ ਨਾ ਇਸ ਸਮੇਂ ਨਾ ਦਰਸ਼ਨ ਕਰ ਰਹੇ ਹੋ ਸੰਗਤਾਂ ਦੇ, ਜੋ ਕਿ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚ ਕੇ ਨਮਸਤਕ ਹੋਣ ਆਈਆਂ ਹੋਈਆਂ ਨੇ। ਭਾਰੀ ਇਕੱਠ ਦੇ ਵਿੱਚ ਸੰਗਤਾਂ, ਜਿਵੇਂ ਕਿ ਇਹ ਵੀਰ ਸੇਵਾਦਾਰ ਨੇ, ਸੇਵਾ ਕਰ ਰਹੇ ਨੇ, ਸੰਗਤਾਂ ਨੂੰ ਰੋਕ ਕੇ ਰੋਕ ਕੇ ਨਾ ਥੋੜ੍ਹੀ ਥੋੜ੍ਹੀ ਕਰਕੇ ਸੰਗਤ ਅੱਗੇ ਲੰਘਾ ਰਹੇ ਨੇ। ਜਿਵੇਂ ਕਿ ਕਾਫਲਾ ਰੋਕ ਕੇ ਪੰਜਾਹ ਪੰਜਾਹ ਕਰਕੇ ਅੱਗੇ ਲੰਘਾਉਂਦੇ ਨੇ, ਵੀਹ ਵੀਹ ਪੱਚੀ ਪੱਚੀ, ਇਸ ਤਰ੍ਹਾਂ ਨਾਲ ਰੋਕ ਕੇ ਵੀਰਾਂ ਨੂੰ, ਸ਼ਰਧਾਲੂਆਂ ਨੂੰ, ਸੰਗਤਾਂ ਨੂੰ ਰੋਕ ਕੇ ਥੋੜ੍ਹੇ ਥੋੜ੍ਹੇ ਕਰਕੇ ਲੰਘਾ ਰਹੇ ਨੇ ਕਿ ਤਾਂ ਜੋ ਕਿ ਆਰਾਮ ਨਾਲ ਮੱਥਾ ਟੇਕ ਸਕੇ, ਦਰਸ਼ਨ ਕਰ ਸਕਣ ਸੰਗਤਾਂ। ਹਾਂਜੀ, ਸੰਗਤਾਂ ਤੁਸੀਂ ਵੇਖ ਸਕਦੇ ਹੋ, ਹਜ਼ਾਰਾਂ ਹੀ ਲੱਖਾਂ ਦੀ ਗਿਣਤੀ ਤਾਦਾਦ ਦੇ ਵਿੱਚ ਪਹੁੰਚ ਕੇ ਨਮਸਤਕ ਹੋਣ ਆਈਆਂ ਹੋਈਆਂ ਨੇ। ਹਾਂਜੀ, ਜਿਸ ਤਰ੍ਹਾਂ ਇਹ ਬੀਬੀ ਦੇਖੋ ਜੀ ਜੈਕਾਰੇ ਲਾ ਰਹੀ ਹੈ, ਬੋਲੇ ਸੋ ਨਿਹਾਲ ਦੇ, ਸਤਿ ਸ੍ਰੀ ਅਕਾਲ ਦੇ। ਤੇ ਇਸ ਜਗ੍ਹਾ ਤੇ ਨਾ, ਹਾਂਜੀ, ਇਸ ਜਗ੍ਹਾ ਤੇ ਨਾ ਥੋੜ੍ਹਾ ਜਿਹਾ ਕੁ ਚੁਸਤ ਰਹਿਣ ਦੀ ਵੀ ਲੋੜ ਆ, ਕਿਉਂਕਿ ਵਿੱਚ ਇਹੋ ਜਿਹੇ ਇਨਸਾਨ ਵੀ ਨੇ ਕੁਝ ਜੋ ਕਿ ਪਰਸ ਵੀ ਕੱਢਦੇ ਨੇ, ਚੋਰੀਆਂ ਵੀ ਕਰਦੇ ਨੇ। ਉਹਨਾਂ ਤੋਂ ਥੋੜ੍ਹਾ ਜਿਹਾ ਚੁਸਤ ਰਹੋ, ਸੰਚੇਤ ਰਹੋ ਅਤੇ ਆਪਣੇ ਬੱਚਿਆਂ ਨੂੰ ਆਪਣੇ ਨਾਲ ਰੱਖੋ। ਜਿਵੇਂ ਕਿ ਆਪਣੇ ਬੱਚਿਆਂ ਨੂੰ ਨਾਲ ਲਿਆਉਂਦੇ, ਉਹਨਾਂ ਨੂੰ ਗੁਰੂਆਂ ਬਾਰੇ ਦੱਸੋ।
ਹਾਂਜੀ, ਸੰਗਤਾਂ ਤੁਸੀਂ ਵੇਖ ਸਕਦੇ ਹੋ ਦੂਰੋਂ ਦੂਰੋਂ ਪਹੁੰਚ ਰਹੀਆਂ ਨੇ, ਨਮਸਕਾਰ ਕਰ ਰਹੀਆਂ ਨੇ ਇਸ ਸਥਾਨ ਤੇ ਅੱਜ। ਤੇ ਇਸ ਜਗ੍ਹਾ ਤੇ ਨਾ ਲਾਈਨ ਵਿੱਚ ਲੱਗ ਕੇ ਜਿਵੇਂ ਕਿ ਪ੍ਰਸਾਦ ਵੀ ਲਿਆ ਜਾ ਰਿਹਾ ਹੈ। ਇਹ ਜਿਹੜੇ ਵੀਰ ਖੜੇ ਨੇ, ਇਹ ਨਾ ਸੇਵਕ ਨੇ ਜਿਹੜੇ ਇਸ ਜਗ੍ਹਾ ਤੇ ਨਾ ਇਸ ਦੇਖੋ ਜੀ, ਇਹ ਲਾਈਨਾਂ ਦੇ ਵਿੱਚ ਲੱਗ ਕੇ ਪ੍ਰਸਾਦ ਵੀ ਲੈ ਰਹੇ ਨੇ। ਅੱਜ ਸਾਨੂੰ ਲੋੜ ਆ ਸਿੱਖੀ ਦੇ ਰਸਤੇ ਪਰ ਚੱਲਣ ਦੀ। ਹਾਂਜੀ, ਦੇਖ ਸਕਦੇ ਹੋ ਸੰਗਤਾਂ ਭਾਰੀ ਰਸ ਦੇ ਵਿੱਚ ਪਹੁੰਚ ਰਹੀਆਂ ਨੇ, ਨਮਸਤਕ ਹੋ ਰਹੀਆਂ ਨੇ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੀ ਪਾਵਨ ਧਰਤੀ ਤੇ। ਤੇ ਜਦੋਂ ਐਂਟਰ ਹੁੰਦੇ ਨੇ, ਨੀਚੇ ਭੋਰਾ ਸਾਹਿਬ ਆ, ਜਿਸ ਜਗ੍ਹਾ ਤੇ ਨਾ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਪਰ ਨੀਚੇ ਤੋਂ ਸੰਗਤ ਇਹ ਰਸਤਾ ਬਾਹਰ ਨਿਕਲਦਾ ਏ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਸੰਗਤ ਇਸ ਤਰ੍ਹਾਂ ਦਾ ਇਸ ਰਸਤੇ ਨੂੰ ਬਾਹਰ ਆ ਰਹੀ ਆ, ਮੱਥਾ ਟੇਕ ਕੇ ਸੰਗਤ ਬਾਹਰ ਆ ਰਹੀ ਹੈ ਇਸ ਰਸਤੇ ਨੂੰ। ਤੇ ਇਸ ਤਰਫ ਹੈਗਾ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ। ਸ਼ਹੀਦੀ ਸਭਾ ਦਿਹਾੜੇ ਤੇ ਪਹੁੰਚੀ ਹੋਈ ਹੈ ਸੰਗਤ, ਤੁਸੀਂ ਵੇਖ ਸਕਦੇ ਹੋ ਭਾਰੀ ਇਕੱਠ ਦੇ ਵਿੱਚ। ਇਸ ਜਗ੍ਹਾ ਤੇ ਨਾ ਛੇ ਹਜ਼ਾਰ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀ, ਜੋ ਕਿ ਚਾਪੜ ਚੜੀ ਦੇ ਮੈਦਾਨ ਵਿੱਚ ਬੰਦਾ ਬਹਾਦਰ ਜੀ ਵੱਲੋਂ ਕਈ ਲੱਖਾਂ ਦੀ ਫੌਜ ਨਾਲ। ਆਪਾਂ ਪੜ੍ਹ ਕੇ ਸੁਣਾ ਦੇਣਾ ਥੋੜ੍ਹਾ ਜਿਹਾ ਇਤਿਹਾਸ ਇਸ ਗੁਰਦੁਆਰਾ ਸਾਹਿਬ ਜੀ ਦਾ ਕੀ ਇਤਿਹਾਸ ਆ, ਥੋੜ੍ਹਾ ਜਿਹਾ ਆਪਾਂ ਪੜ੍ਹ ਕੇ ਸੁਣਾਵਾਂਗੇ ਆਪਣੇ ਵੀਡੀਓ ਦੇ ਜ਼ਰੀਏ, ਚੈਨਲ ਦੇ ਜ਼ਰੀਏ। ਸੰਗਤਾਂ ਦੇਖ ਸਕਦੇ ਹੋ ਭਾਰੀ ਰਸ ਵਿੱਚ ਇਸ ਜਗ੍ਹਾ ਤੇ ਪਹੁੰਚ ਰਹੀਆਂ, ਨਮਸਤਕ ਹੋ ਰਹੀਆਂ ਨੇ। ਕਰੋ ਜੀ ਇਸ ਸਥਾਨ ਦੇ ਦਰਸ਼ਨ। ਗੁਰਦੁਆਰਾ ਸ਼ਹੀਦਗੰਜ ਸਾਹਿਬ ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਜੀ ਦੀ ਅਗਵਾਈ ਵਿੱਚ ਸਿਤਵਾਂ ਦੀ ਨਗਰੀ ਸਰਹੰਦ ਫਤਿਹ ਕਰਕੇ ਅਤੇ ਜ਼ਾਲਮ ਸੂਬੇ ਵਜੀਦ ਖਾਂ ਚਾਪੜ ਚਿੜੀ ਦੇ ਮੈਦਾਨ ਵਿੱਚ ਸੋਧਣ ਉਪਰੰਤ ਖਾਲਸਾ ਪੰਥ ਪਾਤਸ਼ਾਹੀ ਸ਼ਾਨ ਨਾਲ ਇੱਕ ਜੇਠ ਸੰਮਤ ਸਤਾਰਾਂ ਸੌ ਸਤਾਹਠ ਚੌਦਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਸਰਹੰਦ ਤੇ ਕਾਬਜ਼ ਹੋਇਆ ਅਤੇ ਖਾਲਸਾ ਰਾਜ ਸਥਾਪਿਤ ਕੀਤਾ। ਸਰਹੰਦ ਫਤਿਹ ਦੌਰਾਨ ਹੋਈ ਜੰਗ ਵਿੱਚ ਸ਼ਹੀਦ ਹੋਏ ਛੇ ਹਜ਼ਾਰ ਸਿੰਘਾਂ ਦਾ ਸੰਸਕਾਰ ਸਮੂਹਿਕ ਸਮੂਹਿਕ ਰੂਪ ਵਿੱਚ ਇਸ ਸਥਾਨ ਤੇ ਕੀਤਾ ਗਿਆ। ਹਾਂਜੀ, ਛੇ ਹਜ਼ਾਰ ਸਿੰਘਾਂ ਦਾ ਨਾ ਸੰਸਕਾਰ ਇਸ ਸਥਾਨ ਤੇ ਕੀਤਾ ਗਿਆ ਸਮੂਹਿਕ ਰੂਪ ਦੇ ਵਿੱਚ। ਬਾਕੀ ਤੁਸੀਂ ਹੋਰ ਲੈਂਗੁਏਜ ਵਿੱਚ ਵੀ ਹਿਸਟਰੀ ਲਿਖੀ ਹੋਈ ਆ, ਜਿਵੇਂ ਕਿ ਇੰਗਲਿਸ਼ ਹੋ ਗਈ, ਹਿੰਦੀ ਹੋ ਗਈ, ਪੰਜਾਬੀ ਹੋ ਗਈ। ਹਾਂਜੀ, ਕਰੋ ਜੀ ਦਰਸ਼ਨ। ਸੰਗਤਾਂ ਇਸ ਜਗ੍ਹਾ ਤੇ ਨਾ ਨਮਸਤਕ ਹੋ ਰਹੀਆਂ, ਤੁਸੀਂ ਵੇਖ ਸਕਦੇ ਹੋ ਮੱਥਾ ਟੇਕ ਰਹੀਆਂ ਨੇ ਸ਼ਹੀਦਾਂ ਦੀ ਧਰਤੀ ਤੇ।
ਸ਼ਹੀਦਾਂ ਦੀ ਧਰਤੀ ਦੇ ਅੱਜ ਦੇਖੋ ਜੀ ਸੰਗਤਾਂ ਦੂਰੋਂ ਦੂਰੋਂ ਪਹੁੰਚ ਕੇ ਨਮਸਤਕ ਹੋ ਰਹੀਆਂ ਨੇ ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਇਸ ਜਗ੍ਹਾ ਤੇ ਸ਼ਹੀਦ ਹੋਏ ਸਿੱਖੀ ਕੌਮ ਦੇ ਵਿੱਚ। ਸਿੱਖ ਧਰਮ ਸਾਡਾ ਬਹੁਤ ਵੱਡਾ ਧਰਮ ਆ। ਕਰੋ ਜੀ ਦਰਸ਼ਨ ਇਹਨਾਂ ਸੰਗਤਾਂ ਦੇ ਜਿਹੜੀਆਂ ਦੂਰੋਂ ਦੂਰੋਂ ਪਹੁੰਚ ਰਹੀਆਂ ਨੇ। ਇਹ ਸੰਗਤਾਂ ਦਾ ਤੁਸੀਂ ਇਕੱਠ ਵੇਖ ਸਕਦੇ ਹੋ, ਭਾਰੀ ਇਕੱਠ ਦੇ ਵਿੱਚ ਭਾਰੇ ਰਸ ਵਿੱਚ ਸੰਗਤ ਪਹੁੰਚ ਰਹੀ ਆ ਬਹੁਤ ਦੂਰੋਂ ਦੂਰੋਂ। ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਆ। ਅੱਜ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਜਿੱਥੇ ਸ਼ਹੀਦੀ ਦੇ ਸਭਾ ਦਿਹਾੜੇ ਤੇ ਸੰਗਤ ਦੂਰੋਂ ਦੂਰੋਂ ਪਹੁੰਚ ਕੇ ਅੱਜ ਨਮਸਤਕ ਹੋ ਰਹੀ ਹੈ। ਬਾਕੀ ਹੋਰ ਵੀਡੀਓ 'ਚ ਆਪਾਂ ਦੱਸੀ ਜਾਂਦੇ ਉਹਨਾਂ ਥੋੜਾ ਥੋੜਾ ਇਤਿਹਾਸ ਆ। ਹਾਂਜੀ, ਗੁਰੂ ਵਾਲੇ ਬਣੋ, ਗੁਰੂ ਨਾਲ ਜੁੜੋ ਤਾਂ ਜੋ ਕਿ ਤੁਹਾਨੂੰ ਇਤਿਹਾਸ ਬਾਰੇ ਜਾਣਕਾਰੀ ਹੋਵੇ, ਜਿਨ੍ਹਾਂ ਦੀ ਸਾਥ ਕਰਕੇ ਜੇ ਅਸੀਂ ਸਿੰਘ ਕਹਾਉਂਦੇ ਆ, ਸਿੱਖ ਕਹਾਉਂਦੇ ਆ। ਦੇਖੋ ਜੀ, ਇਹ ਵੀ ਬਜ਼ੁਰਗ ਨੇ ਵਿਚਾਰੇ, ਇਹ ਵੀ ਬਜ਼ੁਰਗ ਨੇ ਦੇਖੋ ਜੀ ਵਿਚਾਰੇ ਹੈਂਡੀਕੈਪਟ ਨੇ, ਪਰ ਸਰਦਾ ਦੇਖੋ ਜੀ, ਸਰਦਾ ਜਿਹੜੀ ਗੁਰੂ ਪ੍ਰਤੀ ਬਹੁਤ ਵੱਡੀ ਸਰਦਾ ਏ। ਬਾਪੂ ਜੀ ਸਤਿ ਸ੍ਰੀ ਅਕਾਲ। ਬਾਪੂ ਜੀ ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ ਜੀ?
ਸਤਿ ਸ੍ਰੀ ਅਕਾਲ ਜੀ। ਮੈਂ ਜੀ ਲੁਧਿਆਣੇ ਤੋਂ। ਹਾਂ, ਮੰਗਲੀ ਨੀਚੀ ਪਿੰਡ ਆ ਜੀ ਮੇਰਾ, ਮੰਗਲੀ ਨੀਚੀ ਪਿੰਡ ਆ ਜੀ ਮੇਰਾ।
ਲੁਧਿਆਣੇ ਤੋਂ। ਹਾਂਜੀ, ਅੱਛਾ ਜੀ, ਮੰਗਲੀ ਜੀ ਹੈ ਜੀ। ਇਹ ਬਾਪੂ ਜੀ ਲੁਧਿਆਣੇ ਤੋਂ ਆਏ ਹੋਣੇ ਨਾ, ਲੁਧਿਆਣਾ ਸਿਟੀ ਤੋਂ, ਜੋ ਕਿ ਇਸ ਜਗ੍ਹਾ ਤੋਂ ਨਾ ਸੱਠ ਕੁ ਕਿਲੋਮੀਟਰ ਪੈ ਜਾਂਦਾ।
ਹਾਂਜੀ ਹਾਂ, ਇਕੱਲਾ ਹੀ ਆਇਆ ਗੁਰੂ ਕਿਰਪਾ ਨਾਲ।
ਹਾਂਜੀ ਹਾਂ, ਅੱਛਾ ਜੀ, ਆਹ ਦੇਖੋ ਜੀ ਵਿਚਾਰਾ, ਵਾਹਿਗੁਰੂ ਕਿਰਪਾ ਕਰੋ ਇਸ ਪਰ, ਮਾਲਕ ਸੱਚੇ ਪਾਤਸ਼ਾਹ ਕਿਰਪਾ।
ਹਾਂਜੀ, ਆਪੇ ਹੀਲੇ ਨਾਲ ਵਸੀਲਾ ਬਣ ਕੇ ਆਇਆ ਮੈਂ ਜੋਤੀ ਤੋਂ।
ਬਾਬਾ ਜੀ ਮੱਥਾ ਟੇਕ ਲਿਆ ਤੁਸੀਂ?
ਆ ਹੁਣ ਟਿਕਾ ਦੇਣਾ ਇਹਨਾਂ ਨੇ ਮੇਰਾ,
ਅੱਛਾ, ਮੈਂ ਤੁਹਾਨੂੰ ਮੈਂ ਲਾਉਣਾ ਜੀ।
ਅੱਜ ਇੱਧਰ ਦੀ ਟਿਕਾ ਦਿੰਦੇ।
ਹਾਂਜੀ, ਆ ਜਾਓ ਬਾਬਾ ਜੀ। ਆ ਵੀਰੇ ਇਹਨਾਂ ਨੂੰ ਮੱਥਾ ਟੇਕਾਓ ਬਾਬਾ ਜੀ ਨੂੰ। ਬਾਬਾ ਜੀ ਆਹ ਦੇਖੋ ਜੀ ਹੈਂਡੀਕੈਪਟ ਨੇ ਬਾਬਾ ਜੀ, ਆਪਾਂ ਇਹਨਾਂ ਦੀ ਸੇਵਾ ਲਾਉਂਦੇ ਆ ਕਿਸੇ ਵੀਰ ਨਾਲ। ਵੀਰ ਜੀ, ਵੀਰ ਜੀ ਬਹੁਤ ਵੱਡੀ ਸੇਵਾ, ਇਹਨਾਂ ਨੂੰ ਮੱਥਾ ਟੇਕਾਓ ਜੀ ਬਜ਼ੁਰਗਾਂ ਨੂੰ। ਹਾਂਜੀ, ਇਹ ਬਜ਼ੁਰਗ ਦੇਖ ਸਕਦੇ ਹੋ ਲੁਧਿਆਣੇ ਤੋਂ। ਬਾਪੂ ਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਕਹਿ ਦਿੱਤਾ, ਸੇਵਾਦਾਰ ਨੇ ਵੀਰ ਇਹ। ਹਾਂਜੀ ਦੇਖੋ ਜੀ ਲੁਧਿਆਣੇ ਤੋਂ ਆਏ ਹੋਏ ਨੇ ਬਾਪੂ ਜੀ, ਇਹ ਬਹੁਤ ਵੱਡੀ ਸੇਵਾ ਏ। ਇਹਨਾਂ ਨੂੰ ਨਾਲ ਹੋ ਕੇ ਮੱਥਾ ਟੇਕਵਾ ਦਿਓ ਜੀ, ਬਹੁਤ ਵੱਡੀ ਸੇਵਾ ਏ। ਤੇ ਸੇਵਾਦਾਰ ਤੁਸੀਂ ਵੇਖ ਸਕਦੇ ਹੋ।
ਵੀਰ ਜੀ ਮੱਥਾ ਟਿਕਾ ਦਿਓ, ਹੈਂਡੀਕੈਪਟ ਨੇ ਵੀਰ ਜੀ, ਇਹਨਾਂ ਨੂੰ ਬਾਪੂ ਜੀ ਨੂੰ ਨਾਲ ਹੋ ਕੇ ਬਹੁਤ ਵੱਡੀ ਸੇਵਾ ਤੁਹਾਡੀ। ਆਪਾਂ ਸੇਵਾਦਾਰ ਆ ਸਾਰੇ, ਸੇਵਾ ਆਪਣਾ ਹੱਕ ਬਣਦਾ ਹੈਂਡੀਕੈਪਟ ਮੱਥਾ ਟਿਕਾਉਣ ਦਾ ਬਾਈ। ਹਾਂਜੀ, ਬਹੁਤ ਵੱਡੀ ਸੇਵਾ, ਗੁਰੂ ਆਪ ਬੁਲਾਉਣੇ ਵਾਲਾ ਏ, ਅਸੀਂ ਕੌਣ ਆ, ਕੌਣ ਆ ਅਸੀਂ ਆਉਣੇ ਵਾਲੇ? ਇਹ ਸੱਚੇ ਪਾਤਸ਼ਾਹ ਮਿਹਰ ਕਰਦਾ, ਜਦੋਂ ਕਿਰਪਾ ਕਰਦਾ ਏ, ਪਿੰਗਲੇ ਨੂੰ ਵੀ ਪੌੜੀਆਂ ਚੜਾਉਂਦਾ ਏ। ਜਿਸ ਤਰ੍ਹਾਂ ਤੁਹਾਨੂੰ ਮੈਂ ਬਾਪੂ ਜੀ ਦਿਖਾਏ ਨੇ, ਦੇਖੋ ਜੀ ਵਾਹਿਗੁਰੂ ਕਰਦਾ ਮਿਹਰ, ਲੁਧਿਆਣੇ ਤੋਂ ਆਏ ਨੇ ਬਾਪੂ ਜੀ, ਇਹ ਬਹੁਤ ਵੱਡੀ। ਤੇ ਬਾਕੀ ਆਪਣੀਆਂ ਵੀਡੀਓ ਹੋਰ ਪਾਉਂਦੇ ਰਹਿੰਦੇ ਆਪਾਂ। ਅੱਜ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਵਿੱਚ ਪਹੁੰਚੇ, ਜਿਸ ਜਗ੍ਹਾ ਤੇ ਤੁਸੀਂ ਵੇਖਿਆ ਨਾ, ਦੇਖ ਰਹੇ ਜਿਵੇਂ ਕਿ ਭਾਰੀ ਇਕੱਠ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ ਬਹੁਤ, ਲਾਈਨ ਦੇ ਵਿੱਚ ਲੱਗ ਕੇ ਹਜ਼ਾਰਾਂ ਦੀ ਗਿਣਤੀ ਵਿੱਚ। ਤੇ ਜਿਵੇਂ ਕਿ ਮੀਂਹ ਪਿਆ ਅੱਜ, ਬੂੰਦਾਬਾਂਦੀ ਹੋਈ ਆ, ਪੰਦਰਾਂ ਵੀਹ ਪੱਚੀ ਮਿੰਟ ਲਗਾਤਾਰ ਮੀਂਹ ਪੈਂਦਾ ਰਿਹਾ ਜਿਸ ਜਗ੍ਹਾ ਤੇ, ਜਿਸ ਕਰਕੇ ਨਾ ਹਰ ਜਗ੍ਹਾ ਗਿੱਲਾ ਹੀ ਗਿੱਲਾ ਹੋ ਗਿਆ ਪਿਆ ਏ। ਪਰ ਸੇਵਾਦਾਰਾਂ ਨੇ ਦੇਖੋ ਜੀ ਕਿੰਨੀ ਸੇਵਾ ਕੀਤੀ, ਐਨ ਸਫਾਈ ਕਰ ਦਿੱਤੀ ਫਰਸ਼ ਦੀ। ਦੇਖੋ ਜੀ ਸੇਵਾਦਾਰ ਸ਼ਰਧਾਲੂ ਨੇ ਜਿਹੜੇ ਸੇਵਾ ਕਰ ਰਹੇ ਨੇ ਵੈਂਪਰਾਂ ਦੇ ਨਾਲ, ਵੈਪਰਾਂ ਦੇ ਨਾਲ ਸੇਵਾ ਕਰ ਰਹੇ ਨੇ ਜਿਹੜੇ ਕਿ ਇੱਥੇ ਵੀਰ ਆ, ਬਹੁਤ ਵੱਡੀ ਸੇਵਾ ਇਹਨਾਂ ਦੀ ਇਹ, ਬਹੁਤ ਵੱਡੀ ਸੇਵਾ ਮੈਂ ਤੁਹਾਨੂੰ ਦਿਖਾਣਾ। ਇਹ ਦੇਖੋ ਜੀ ਵੀਰ ਇਹ ਸੇਵਾ ਕਰ ਰਹੇ ਨੇ ਵੈਪਰਾਂ ਦੇ ਨਾਲ। ਦੇਖੋ ਵੀਰ ਜੀ, ਇਹਦੇ ਸਾਈਡ ਤੋਂ ਸਾਈਡ ਤੋਂ ਹੋ। ਇਹ ਵੀਰ ਨਾ ਦੇਖੋ ਜੀ ਸੇਵਾ ਕਰ ਰਹੇ ਨੇ ਵੈਪਰਾਂ ਦੇ ਨਾਲ, ਬਹੁਤ ਵੱਡੀ ਸੇਵਾ ਇਹਨਾਂ ਦੀ, ਸਫਾਈ ਦੀ ਸੇਵਾ, ਸਫਾਈ ਬਹੁਤ ਜ਼ਰੂਰੀ ਆ। ਬਾਕੀ ਨਾ ਤੁਸੀਂ ਦੇਖ ਸਕਦੇ ਹੋ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਤੇ ਵੀਰ ਇਹ ਸੇਵਾ ਕਰ ਰਹੇ ਨੇ, ਤੁਸੀਂ ਵੇਖ ਸਕਦੇ ਹੋ ਬਹੁਤ ਵੱਡੀ ਸੇਵਾ ਇਹਨਾਂ ਦੀ ਇਹ। ਬਾਕੀ ਸੰਗਤਾਂ ਦੂਰੋਂ ਦੂਰੋਂ ਪਹੁੰਚ ਰਹੀਆਂ ਨੇ ਅੱਜ, ਅੱਜ ਨਮਸਤਕ ਹੋ ਰਹੀਆਂ ਨੇ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੀ ਪਾਵਨ ਧਰਤੀ ਤੇ। ਇਹ ਵੀਰ ਦੇਖੋ ਜੀ ਸੇਵਾ ਕਰ ਰਹੇ ਨੇ, ਸੇਵਾ ਲੱਗੀ ਹੋਈ ਆ। ਸੇਵਾ ਲੈਣੇ ਵਾਲੇ ਦਾ ਮਾਲਕ ਆ ਸੱਚੇ ਪਾਤਸ਼ਾਹ, ਕਿਸੇ ਵੀ ਰੂਪ ਦੇ ਵਿੱਚ ਸੇਵਾ ਲੈ ਲੈਂਦਾ ਜੀ ਉਹ, ਜਿਹੜੀ ਸੇਵਾ ਇਸ ਦੀ। ਇਹ ਵੀ ਬਹੁਤ ਵੱਡੀ ਸੇਵਾ ਏ, ਸੱਚੇ ਪਾਤਸ਼ਾਹ ਆਪ ਲੈਂਦਾ ਏ, ਜਿਸ ਤੋਂ ਲੈਂਦਾ ਏ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ। ਦੇਖੋ ਜੀ ਵੀਰ ਸੇਵਾ ਕਰ ਰਹੇ ਨੇ, ਜਿਵੇਂ ਕਿ ਅੱਜ ਪੱਚੀ ਤੀਹ ਮਿੰਟ ਲਗਾਤਾਰ ਮੀਂਹ ਪਿਆ, ਬੂੰਦਾਬਾਂਦੀ ਕਾਫੀ ਹੋਈ ਆ, ਜਿਸ ਕਰਕੇ ਨਾ ਕਾਫੀ ਜਗ੍ਹਾ ਪਾਣੀ ਖੜ ਗਿਆ, ਚਿਕੜੀ ਜੀ ਹੋ ਗਈ ਫਰਸ਼ ਪਰ। ਤੇ ਇਹ ਵੀਰਾਂ ਨੇ ਨਾ ਵੈਪਰਾਂ ਦੇ ਨਾਲ ਐਨ ਫਰਸ਼ ਨੂੰ ਚਮਕਾ ਦਿੱਤਾ ਪਹਿਲਾਂ ਦੇ ਵਾਂਗ। ਬਾਕੀ ਨਾ ਇਸ ਸਮੇਂ ਦੇਖੋ ਜੀ ਅੱਜ ਕੀਰਤਨ ਵੀ ਹੋ ਰਿਹਾ ਹੈ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਆ, ਲੱਖਾਂ ਹੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਕੇ ਨਮਸ ਨਮਸਕਾਰ ਹੋ ਰਹੀਆਂ ਨੇ ਅੱਜ।